ਇਹ ਕੈਮਰਾ ਵੀਰੇ ਹੈਗਾ ਬ੍ਰਿਸਟੋ ਕੰਪਨੀ ਦਾ, 10 mm ਤੋਂ ਲੈ ਕੇ 40 mm ਤੱਕ ਲੈਂਜ ਆ।
ਅੱਛਾ।
ਇਹਨੂੰ ਕਹਿੰਦੇ ਨੇ ਵੈਰੀਫੋਕਲ ਲੈਂਜ, ਆਟੋਮੈਟਿਕਲੀ ਮੋਟਰਾਈਜ਼ਡ ਜ਼ੂਮ।
ਠੀਕ ਆ।
ਜਿਹੜਾ ਇਹਦਾ ਲੈਂਜ ਹੈ, ਇਹ 10 mm ਤੋਂ ਲੈ ਕੇ 40 mm ਤੱਕ ਆ। 10 mm ਤੋਂ ਲੈ ਕੇ 40 mm ਤੱਕ ਲੈਂਜ ਆ, ਤਾਂ ਕਰਕੇ ਇਹਦੀ ਕਲੈਰਿਟੀ ਬਹੁਤ ਜ਼ਿਆਦਾ ਬਿਹਤਰ ਹੈ ਉਹਨਾਂ ਨਾਲੋਂ, ਮਤਲਬ ਕਿਉਂਕਿ ਇਹਨਾਂ ਦੀ ਕੋਸਟ ਵੀ ਬਹੁਤ ਜ਼ਿਆਦਾ ਵੱਧ ਜਾਂਦੀ ਆ ਉਹਨਾਂ ਕੈਮਰੇ ਦੇ ਨਾਲੋਂ।
ਠੀਕ ਆ ਵੀਰੇ। ਠੀਕ ਆ। ਕਿੰਨੇ ਕੁ ਦੀ ਹੋਊ ਇਹਦੀ ਕੀ ਕੋਸਟ?
ਔਰ ਜਿਹੜੇ ਇਹ ਪਿੰਡਾਂ ਵਾਲੇ ਕੈਮਰੇ, ਇਹ ਪ੍ਰੋਜੈਕਟ ਲੱਗਿਆ ਹੋਇਆ, ਇਹਦੇ ਵਿੱਚ ਤਾਂ ਕੀ ਆ, ਜਿਸ ਤਰ੍ਹਾਂ ਪਿੰਡਾਂ ਵਿੱਚ ਚੋਰੀਆਂ ਚਕਾਰੀਆਂ ਹੁੰਦੀਆਂ ਨੇ, ਅੱਜ ਕੱਲ੍ਹ ਕਾਫੀ ਨਸ਼ਾ ਜ਼ਿਆਦਾ ਵੱਧ ਗਿਆ, ਕੋਈ ਡਿਸਪਿਊਟ ਹੋ ਜਾਂਦਾ ਪਿੰਡਾਂ ਦੇ ਵਿੱਚ ਆਪਣਾ ਪਿੰਡ ਦਾ ਨਿੱਜੀ, ਉਹ ਇਸ ਕਰਕੇ ਉਹ ਪਿੰਡਾਂ ਦੇ ਵਿੱਚ ਇਹ ਨਿੱਜੀ ਡਿਸਪਿਊਟ ਨੂੰ ਬਚਾਉਣ ਵਾਸਤੇ ਕੈਮਰੇ ਲਗਾਏ ਗਏ ਨੇ।
ਹੂੰ ਹੂੰ ਹੂੰ। ਹਾਂ।
ਸਾਰੀ ਉਹਦੀ ਰਿਕਾਰਡਿੰਗ ਸਾਰੇ ਪੰਜੇ ਪਿੰਡਾਂ ਦੀ ਇੱਕ ਜਗ੍ਹਾ ਤੇ ਹੋਊਗੀ। ਜਿਹੜਾ ਇਹ ਸਿਸਟਮ ਹੈ, ਇਹ ਵਾਇਰਲੈਸ ਹੈ, ਇਹਦੀ ਕੋਈ ਵਾਇਰ ਨਹੀਂ ਹੈ, ਬਸ ਸਿਰਫ ਇਹਨੂੰ ਕਰੰਟ ਦੇਣਾ।
ਅੱਛਾ।
ਇਹ ਵਾਇਰਲੈਸ ਉਹ ਮਤਲਬ ਮੇਨ ਟਾਵਰ ਦੇ ਨਾਲ ਜੁੜ ਜਾਂਦਾ, ਟਾਵਰ ਜਿਹੜਾ ਸਾਰਾ ਡਾਟਾ ਉਹ ਟਾਵਰ ਟਰਾਂਸਫਰ ਕਰੂਗਾ।
ਲੁਧਿਆਣੇ ਜ਼ਿਲ੍ਹੇ ਦੇ ਸਾਰੇ ਪਿੰਡਾਂ ਦੇ ਵਿੱਚ ਬਈ ਕੈਮਰੇ ਲੱਗ ਰਹੇ ਆ ਗੌਰਮੈਂਟ ਵੱਲੋਂ। ਹਰੇਕ ਪਿੰਡ ਦੇ ਹਰ ਇੱਕ ਮੋੜ ਤੇ ਕੈਮਰੇ ਲਗਾਏ ਜਾ ਰਹੇ ਆ। ਇਹ ਕੈਮਰੇ ਲਗਾਉਣ ਦਾ ਕੀ ਮੋਟਿਵ ਆ, ਉਹਦੇ ਬਾਰੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਮੈਂ ਨਾ ਫੇਸਬੁੱਕ ਤੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਰੀਲ ਪਾਈ ਸੀ, ਜਿਹਦੇ ਵਿੱਚ ਬੜੇ ਵੀਰਾਂ ਦੇ ਕਮੈਂਟ ਆਏ ਸੀ ਕਿ ਇਹ ਜਿਹੜੇ ਕੈਮਰੇ ਆ, ਇਹ ਪਿੰਡਾਂ ਦੀ ਜਸੂਸੀ ਕਰਨ ਖਾਤਰ ਲਾਏ ਜਾ ਰਹੇ ਆ, ਜਾਂ ਕਈ ਵੀਰ ਇਦਾਂ ਦੇ ਵੀ ਕਮੈਂਟ ਕਰ ਰਹੇ ਸੀਗੇ ਕਿ ਇਹ ਜਿਹੜੇ ਕੈਮਰੇ ਆ, ਇਹਨਾਂ ਰਾਹੀਂ ਜਿਹੜੇ ਹੁਣ ਪਿੰਡਾਂ ਦੇ ਵਿੱਚ ਚਲਾਨ ਹੋਇਆ ਕਰਨਗੇ। ਸੋ ਬਹੁਤ ਸਾਰੇ ਲੋਕਾਂ ਦੇ ਸਵਾਲ ਆ, ਇਹ ਸਾਰੇ ਸਵਾਲ ਆਪਾਂ ਜਿਹੜੇ ਬਾਈ ਇੱਥੇ ਕੈਮਰੇ ਲਗਾ ਰਹੇ ਆ ਉਹਨਾਂ ਤੋਂ ਪੁੱਛਾਂਗੇ। ਆਪਾਂ ਖੜੇ ਆ ਪਿੰਡ ਕਮਾਲਪੁਰਾ, ਤਹਿਸੀਲ ਜਗਰਾਉਂ ਦਾ ਇਹ ਪਿੰਡ ਆ। ਇੱਥੇ ਨੇੜੇ ਤੇੜੇ ਸਾਰੇ ਪਿੰਡਾਂ ਦੇ ਵਿੱਚ ਤਕਰੀਬਨ ਕੈਮਰੇ ਲੱਗ ਚੁੱਕੇ ਆ ਤੇ ਇੱਥੇ ਵੀ ਲੱਗ ਰਹੇ ਆ। ਤੇ ਆਜੋ ਆਪਾਂ ਬਾਈਆਂ ਨਾਲ ਕਰਦੇ ਆਂ ਗੱਲਬਾਤ। ਸੋ ਮਿੱਤਰੋ, ਹੁਣ ਆਪਣੇ ਨਾਲ ਬਾਈ ਜਿਹੜੇ ਕੈਮਰੇ ਫਿੱਟ ਕਰ ਰਹੇ ਆ, ਉਹਨਾਂ ਤੋਂ ਆਪਾਂ ਸਾਰੀ ਜਾਣਕਾਰੀ ਲੈਨੇ ਆ। ਹੋਰ ਵੀਰੇ ਕੀ ਹਾਲ ਆ?
ਵਧੀਆ ਜੀ ਵਧੀਆ, ਤੁਸੀਂ ਦੱਸੋ ਠੀਕ ਠਾਕ?
ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਵੀਰੇ।
ਕਿਹੜਾ ਪਿੰਡ ਆ ਆਪਣਾ?
ਸਾਡਾ ਸੰਗਰੂਰ ਡਿਸਟ੍ਰਿਕਟ ਪੈ ਜਾਂਦਾ, ਮਤਲਬ ਸੰਗਰੂਰ ਡਿਸਟ੍ਰਿਕਟ ਤੋਂ ਕੰਟਰੈਕਟ ਲਿਆ ਹੋਇਆ ਅਸੀਂ ਨੇ ਲੁਧਿਆਣੇ ਦਾ, ਲੁਧਿਆਣੇ ਡਿਸਟ੍ਰਿਕਟ ਦਾ ਪੂਰੇ ਦਾ, ਜਿੰਨੇ ਵੀ ਇਹਦੇ ਵਿੱਚ ਪਿੰਡ ਪੈਂਦੇ ਨੇ, 500-600 ਪਿੰਡ ਅਪਰੋਕਸੀਮੇਟ, ਸਾਰੇ ਪਿੰਡਾਂ ਦਾ ਠੇਕਾ ਸਾਡੇ ਕੋਲ ਹੈ।
ਅੱਛਾ, ਠੀਕ ਆ। ਹਾਂਜੀ, ਠੀਕ ਆ ਵੀਰੇ।
ਹਾਂਜੀ ਹਾਂਜੀ।
ਤੇ ਇਹ ਜਿਹੜੇ ਕੈਮਰੇ ਆ, ਇਹ ਲੁਧਿਆਣੇ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਹੀ ਲੱਗ ਰਹੇ ਆ ਜਾਂ ਪਹਿਲਾਂ ਵੀ ਕਿਤੇ ਹੋਰ ਜ਼ਿਲ੍ਹਿਆਂ 'ਚ ਲੱਗੇ ਆ?
ਇਹ ਅਸਲ ਦੇ ਵਿੱਚ ਜਿਹੜਾ ਪੰਜਾਬ ਸੈਂਟਰ ਗੌਰਮੈਂਟ ਦਾ ਵੈਸੇ ਤਾਂ ਇਹ ਪ੍ਰੋਜੈਕਟ ਹੈ ਇੱਕ ਤਰ੍ਹਾਂ ਦਾ, ਵੀ ਸਾਰੇ ਜਿੰਨੇ ਵੀ ਮਤਲਬ ਜ਼ਿਲ੍ਹੇ ਨੇ, ਸਾਰੇ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਜ਼ਿਲ੍ਹਿਆਂ ਵਿੱਚ ਕੈਮਰੇ ਇੰਸਟਾਲ ਹੋਣੇ ਚਾਹੀਦੇ ਸੀਗੇ।
ਹਾਂ। ਅੱਛਾ
ਕੁਛ ਤਾਂ 2-3 ਸਾਲਾਂ ਤੋਂ ਪਹਿਲਾਂ ਜੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਤਾਂ ਹੋ ਚੁੱਕੇ ਨੇ।
ਅੱਛਾ।
ਹੁਣ ਇਹ ਹੌਲੀ ਹੌਲੀ ਮਤਲਬ ਚੱਲਦਾ ਰਿਹਾ ਪ੍ਰੋਸੈਸ, ਕਿਉਂਕਿ ਹਰੇਕ ਜ਼ਿਲ੍ਹੇ ਦਾ ਕੰਮ ਹੋਣ ਤੋਂ ਬਾਅਦ ਉਦੋਂ ਬਾਅਦ ਉਹਦਾ ਹੈਂਡਓਵਰ ਮਿਲਦਾ, ਉਦੋਂ ਬਾਅਦ ਉਹਦੀ ਪਰਮਿਸ਼ਨ ਜਿਹੜੀ ਹੁੰਦੀ ਹੈ, ਪਰਮਿਸ਼ਨ ਲੈਟਰ ਲੈ ਕੇ ਕੰਮ ਚਾਲੂ ਹੁੰਦਾ। ਕੰਮ ਚਾਲੂ ਹੋਣ ਤੋਂ ਬਾਅਦ ਜਦੋਂ ਇੱਕ ਡਿਸਟ੍ਰਿਕਟ ਦਾ ਪੂਰਾ ਕੰਪਲੀਟ ਹੋ ਜਾਂਦਾ ਕੰਮ, ਉਦੋਂ ਬਾਅਦ ਉਹਦੀ ਚੈਕਿੰਗ ਹੁੰਦੀ ਹੈ ਬਕਾਇਦਾ ਵੀ ਇਹ ਕੰਪਲੀਟ ਹੋ ਗਿਆ, ਸਹੀ ਹੈ, ਫਿਰ ਉਦੋਂ ਬਾਅਦ ਨੈਕਸਟ ਜ਼ਿਲ੍ਹੇ ਦਾ ਕੰਮ ਜਿਹੜਾ ਸਟਾਰਟ ਕਰਦੇ ਹਾਂ ਅਸੀਂ।
ਹੂੰ। ਠੀਕ ਆ, ਠੀਕ ਆ। ਜਾਣੀ ਕਿ ਜਿਵੇਂ ਵੀ ਪਹਿਲਾਂ ਵੀ ਪਿੰਡਾਂ 'ਚ ਲੱਗ ਚੁੱਕੇ ਆ।
ਪਹਿਲਾਂ ਸਾਡਾ ਜਿਹੜਾ ਸੰਗਰੂਰ ਡਿਸਟ੍ਰਿਕਟ ਹੈ, ਉਹ ਕਾਫੀ ਟਾਈਮ ਪਹਿਲਾਂ ਦਾ ਹੋਇਆ ਹੋਇਆ, 2 ਸਾਲ ਹੋ ਗਏ ਉਹਨੂੰ ਕੰਪਲੀਟ ਹੋਏ ਨੂੰ।
ਅੱਛਾ ਅੱਛਾ,
ਇਸੇ ਤਰ੍ਹਾਂ ਹੀ ਮੋਗਾ, ਮਤਲਬ ਕਾਫੀ ਡਿਸਟ੍ਰਿਕਟ ਹੋ ਚੁੱਕੇ ਨੇ, ਹੁਣ ਲੁਧਿਆਣੇ ਦੀ ਵਾਰੀ ਸੀਗੀ।
ਠੀਕ ਆ। ਤੇ ਮੈਂ ਨਾ ਬਾਈ ਜਿਵੇਂ ਆਪਣੇ ਪਿੰਡ ਵੀ ਤੁਸੀਂ ਕੈਮਰੇ ਲਾਏ ਆ ਹਨਾ, ਤੇ ਮੈਂ ਜਿਵੇਂ ਫੇਸਬੁੱਕ ਤੇ ਆਪਣੇ ਅਕਾਊਂਟ, ਜਿਵੇਂ ਇੰਸਟਾ ਤੇ ਮੇਰਾ ਅਕਾਊਂਟ ਹਨਾ, ਉਹ ਤੇ ਮੈਂ ਰੀਲ ਪਾਈ ਸੀ, ਬੜੇ ਲੋਕਾਂ ਦੇ ਕਮੈਂਟ ਆਏ ਵੀ ਇਹ ਜਿਵੇਂ ਜਸੂਸੀ ਕਰ ਰਹੇ ਆ ਪਿੰਡਾਂ ਦੀ ਹਨਾ।
ਹਾਂਜੀ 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 ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਤੇ ਇੱਕ ਜਿਵੇਂ ਕਈ ਲੋਕਾਂ ਦੇ ਕਮੈਂਟ ਆਏ, ਜਿਵੇਂ ਹੁਣ ਕੈਮਰੇ ਵੱਡੇ ਵੱਡੇ ਆ ਇਹ, ਤਾਂ ਲੋਕ ਕਮੈਂਟ ਕਰਦੇ ਆ ਵੀ ਜਿਵੇਂ ਇਹ ਚਲਾਨ ਹੋਇਆ ਕਰਨਗੇ ਹੁਣ ਪਿੰਡਾਂ 'ਚ।
ਹਾਂਜੀ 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 ਹਾਂਜੀ।
ਇਦਾਂ ਦੀ ਕੋਈ ਗੱਲਬਾਤ ਹੈਗੀ ਹੈ ਕਿ ਮਤਲਬ ਮੇਰਾ ਕਹਿਣ ਦਾ ਭਾਵ ਇਹ ਹੈ ਵੀ ਮੰਤਵ ਕੀ ਹੈ ਇਹਦਾ ਮੇਨ?
ਨਹੀਂ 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 ਨਹੀਂ। ਹਾਂਜੀ, ਅਸਲ ਦੇ ਵਿੱਚ ਜਿਹੜੇ ਉਹ ਚਲਾਨ ਵਾਲੇ ਕੈਮਰੇ ਨੇ ਨਾ, ਉਹ ਤਾਂ ਨੈਸ਼ਨਲ ਹਾਈਵੇ ਪ੍ਰੋਜੈਕਟ ਹੁੰਦਾ ਇੱਕ ਤਰ੍ਹਾਂ, NH 1, NH 2, ਜਿੰਨੇ ਵੀ ਆਪਣੇ ਮਤਲਬ ਇੰਡੀਆ ਦੇ ਵਿੱਚ ਨੈਸ਼ਨਲ ਹਾਈਵੇ ਨੇ, ਉਹਨਾਂ ਦੇ ਵਿੱਚ ਕੁਝ ਸਬ ਯੂਨੀਅਨਸ ਹੁੰਦੀਆਂ ਨੇ, ਉਹਨਾਂ ਦੇ ਉੱਤੇ ਹੀ ਉਹ ਇੰਸਟਾਲ ਹੋਣਗੇ ਜਿੱਥੇ ਮਤਲਬ ਗਵਰਨਮੈਂਟ ਵੱਲੋਂ ਅਪਰੂਵਡ ਹੈ।
ਹੂੰ। ਠੀਕ ਆ।
ਜਿੱਥੇ ਅਪਰੂਵਡ ਹੁੰਦਾ ਉੱਥੇ ਹੀ ਚਲਾਉਣ ਵਾਲਾ ANPR camera ਕਹਿੰਦੇ ਨੇ ਉਹਨੂੰ, automatic number plate reader camera, ਉਹ ਇੰਸਟਾਲ ਹੁੰਦੇ ਨੇ।
ਠੀਕ ਆ।
ਉਹਦਾ ਕਾਫੀ ਜ਼ਿਆਦਾ ਬਜਟ ਉੱਚਾ ਹੁੰਦਾ, ਉਹ ਇੱਦਾਂ ਨਾਰਮਲ ਆਪਣੇ ਪਿੰਡਾਂ ਦੇ ਵਿੱਚ ਨਹੀਂ ਲੱਗ ਸਕਦੇ।
ਠੀਕ ਆ।
ਜਿਹੜੇ ਇਹ ਪਿੰਡਾਂ ਵਾਲੇ ਕੈਮਰੇ, ਇਹ ਪ੍ਰੋਜੈਕਟ ਲੱਗਿਆ ਹੋਇਆ, ਇਹਦੇ ਵਿੱਚ ਤਾਂ ਕੀ ਆ, ਜਿਸ ਤਰ੍ਹਾਂ ਪਿੰਡਾਂ ਵਿੱਚ ਚੋਰੀਆਂ ਚਕਾਰੀਆਂ ਹੁੰਦੀਆਂ ਨੇ, ਅੱਜ ਕੱਲ੍ਹ ਕਾਫੀ ਨਸ਼ਾ ਜ਼ਿਆਦਾ ਵੱਧ ਗਿਆ, ਜਾਂ ਕੋਈ ਮਤਲਬ ਕੋਈ ਡਿਸਪਿਊਟ ਹੋ ਜਾਂਦਾ ਪਿੰਡਾਂ ਦੇ ਵਿੱਚ ਆਪਣਾ ਪਿੰਡ ਦਾ ਨਿੱਜੀ, ਉਹ ਇਸ ਕਰਕੇ ਉਹ ਪਿੰਡਾਂ ਦੇ ਵਿੱਚ ਇਹ ਨਿੱਜੀ ਡਿਸਪਿਊਟ ਨੂੰ ਬਚਾਉਣ ਵਾਸਤੇ ਕੈਮਰੇ ਲਗਾਏ ਗਏ ਨੇ।
ਹੂੰ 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 ਹਾਂ।
ਜਦੋਂ ਇਹ ਕੈਮਰੇ ਲੱਗ ਜਾਣਗੇ ਤਾਂ ਇਹਨਾਂ ਦਾ ਪੰਜ ਪਿੰਡਾਂ ਦਾ ਇੱਕ ਬਿੱਡ ਬਣਾਈ ਗਈ ਆ, ਮਤਲਬ ਪੰਜ ਪਿੰਡਾਂ ਦਾ ਇੱਕ ਕੰਟਰੋਲ ਬਣਾਇਆ ਗਿਆ।
ਠੀਕ ਆ। ਅੱਛਾ।
ਉੱਥੇ ਇਹਦਾ ਸਾਰਾ ਜਿਹੜਾ ਡਾਟਾ ਹੈ ਉੱਥੇ ਸਟੋਰ ਹੋਊਗਾ। ਕੋਈ ਵੀ ਬੰਦਾ ਜਾ ਕੇ, ਆਮ ਨਾਰਮਲ ਬੰਦਾ ਵੀ ਜਾ ਕੇ ਸਰਪੰਚ ਦੀ ਪਰਮਿਸ਼ਨ ਲੈ ਕੇ ਉੱਥੇ ਜਾ ਕੇ ਚਾਬੀ ਲੈ ਕੇ ਦੇਖ ਸਕਦਾ।
ਠੀਕ ਆ।
ਜੇ ਉਹ ਆਪ ਟੈਕਨੀਕਲ ਆ ਤਾਂ ਦੇਖ ਸਕਦਾ, ਨਹੀਂ ਕਿਸੇ ਟੈਕਨੀਕਲ ਬੰਦੇ ਨਾਲ ਦੇਖ ਸਕਦਾ।
ਯਾਨੀ ਕਿ ਇਹ ਕੈਮਰੇ ਪੂਰੀ ਤਰ੍ਹਾਂ ਜਿਵੇਂ ਪਿੰਡ ਦੇ ਲਈ ਆ, ਪਿੰਡ ਦੀ ਸਿਕਿਉਰਿਟੀ ਵਾਸਤੇ ਆ, ਹੋਰ ਕੋਈ ਇਹਦਾ ਲਾਕਾ ਦੇਕਾ ਨਹੀਂ ਹੈਗਾ, ਹਨਾ?
ਬਿਲਕੁਲ ਬਿਲਕੁਲ ਬਿਲਕੁਲ, ਐਗਜ਼ੈਕਟਲੀ। ਨਹੀਂ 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 ਨਹੀਂ।
ਠੀਕ ਆ। ਆਮ ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਕਮੈਂਟ ਕਰਦੇ ਸੀ ਲੋਕ, ਇਹ ਵੀ ਲੋਕਾਂ ਨੇ ਕਿਹਾ ਵੀ ਜਿਵੇਂ ਜਿਵੇਂ ਆਪਣੇ ਕਈ ਵਾਰੀ ਚੋਰੀ ਹੋ ਜਾਂਦੀ ਆ, ਹਨਾ, ਬਈ ਡਾਟਾ ਨਹੀਂ ਆਪਾਂ ਨੂੰ ਮਿਲਣਾ, ਹਨਾ, ਵੀ ਉਹ ਪੁਲਿਸ ਦੇ ਅੰਡਰ ਹੋਊਗਾ ਸਾਰਾ ਕੁਝ।
ਹਾਂਜੀ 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 ਹਾਂਜੀ। ਨਹੀਂ ਨਹੀਂ, ਅਸਲ ਵਿੱਚ ਪੁਲਿਸ ਕੰਟਰੋਲ ਦਾ ਤਾਂ ਇਹ ਹੈ ਨਾ, ਜੇ ਕੱਲ੍ਹ ਨੂੰ ਮੰਨ ਲਓ ਚੋਰੀ ਜਾਂ ਲੜਾਈ ਹੁੰਦੀ ਹੈ ਪਿੰਡ ਦੇ ਵਿੱਚ, ਤਾਂ ਆਪਾਂ ਪੁਲਿਸ ਸਟੇਸ਼ਨ ਨੂੰ ਇਨਵੋਲਵ ਕਰਦੇ ਹਾਂ।
ਹੂੰ। ਹਾਂ
ਪੁਲਿਸ ਤਾਂ ਤਦ ਦੇਖੂਗੀ ਨਾ ਜੇ ਆਪਾਂ ਉਹਨਾਂ ਨੂੰ ਬੁਲਾਵਾਂਗੇ ਜਾਂ ਇੰਟੀਮੇਟ ਕਰਾਂਗੇ।
ਹਾਂ ਹਾਂ ਹਾਂ
ਅਦਰਵਾਈਜ਼ ਆਪਾਂ ਆਪਣਾ ਸਰਪੰਚ, ਪਿੰਡ ਦਾ ਸਰਪੰਚ ਹੀ ਉਹ ਡਿਸਪਿਊਟ ਨੂੰ ਸੋਲਵ ਕਰਦਾ, ਤਾਂ ਉਹ ਆਪ ਵੀ ਮਤਲਬ ਚਾਰ ਬੰਦਿਆਂ ਨੂੰ ਨਾਲ ਲਿਜਾ ਕੇ ਆਪ ਵੀ ਦੇਖ ਸਕਦਾ ਨਾ, ਚੈੱਕ ਕਰ ਸਕਦੇ ਹਾਂ।
ਹਾਂ। ਯਾਨੀ ਕਿ ਆਪਾਂ ਉੱਥੇ ਜਾ ਕੇ ਚੈੱਕ ਕਰ ਸਕਦੇ ਹਾਂ, ਯਾਨੀ ਪੰਜ ਛੇ ਪਿੰਡਾਂ ਦਾ ਬਣੂਗਾ ਉਹ ਇੱਕ।
ਹਾਂ, ਆਪਾਂ ਨੂੰ ਇਹ, ਹਾਂ ਹਾਂ, ਇਹ ਪੰਜ ਛੇ ਪਿੰਡਾਂ ਦੀ ਇੱਕ ਬਿੱਡ ਬਣਦੀ ਹੈ, ਬਿੱਡ ਹੁੰਦੀ ਹੈ ਸਾਡੇ ਉਹਦੇ ਟੈਕਨੀਕਲ ਨਾਮ ਦੇ ਨਾਲ।
ਠੀਕ ਆ। ਠੀਕ ਆ।
ਬਿੱਡ ਦੇ ਹਿਸਾਬ ਦੇ ਨਾਲ ਉੱਥੇ ਕੰਟਰੋਲ ਦੇ ਵਿੱਚ ਸਾਰੀ ਉਹਦੀ ਰਿਕਾਰਡਿੰਗ ਸਾਰੇ ਪੰਜੇ ਪਿੰਡਾਂ ਦੀ ਇੱਕ ਜਗ੍ਹਾ ਤੇ ਹੋਊਗੀ।
ਠੀਕ ਆ।
ਜਿਹੜਾ ਇਹ ਸਿਸਟਮ ਹੈ ਇਹ ਵਾਇਰਲੈਸ ਹੈ, ਇਹਦੀ ਕੋਈ ਵਾਇਰ ਨਹੀਂ ਹੈ, ਬਸ ਸਿਰਫ ਇਹਨੂੰ ਕਰੰਟ ਦੇਣਾ।
ਅੱਛਾ।
ਇਹ ਵਾਇਰਲੈਸ ਉਹ ਮਤਲਬ ਮੇਨ ਟਾਵਰ ਦੇ ਨਾਲ ਜੁੜ ਜਾਂਦਾ। ਟਾਵਰ ਜਿਹੜਾ ਸਾਰਾ ਡਾਟਾ ਉਹ ਟਾਵਰ ਟਰਾਂਸਫਰ ਕਰੂਗਾ, ਮਤਲਬ ਉਹ ਟਰਾਂਸਮਿਟ ਹੋਈ ਜਾਊਗਾ ਡਾਟਾ ਉੱਥੇ ਕੰਟਰੋਲ ਦੇ ਉੱਤੇ।
ਠੀਕ ਆ।
ਇਹ ਜਿਹੜਾ ਡਾਟਾ ਸਾਰਾ ਸੇਵ ਹੋ ਕੇ ਉਦੋਂ ਬਾਅਦ ਇਹਦੀ ਮਤਲਬ ਦੇਖ ਸਕਦੇ ਹੋ ਤੁਸੀਂ।
ਠੀਕ ਆ। ਜਿਹੜਾ ਉੱਤੇ ਨੂੰ ਆਹ ਜਿਵੇਂ ਆਹ ਟਾਵਰ ਦੇ ਟਾਈਪ ਲੱਗਿਆ ਹੋਇਆ, ਇਹ ਕੀ ਸਿਸਟਮ ਆ?
ਹਾਂਜੀ ਹਾਂਜੀ। ਇਹ ਹੁੰਦੇ ਨੇ ਡਿਸ ਐਂਟੀਨਾ ਡਿਸ ਕਹਿੰਦੇ ਨੇ, ਜਿਹੜਾ ਡਾਟਾ ਟਰਾਂਸਫਰ ਕਰਦਾ। ਜਿਵੇਂ ਹੁਣ ਇੱਥੇ ਤਿੰਨ ਕੈਮਰੇ ਲੱਗੇ ਨੇ ਜਾਂ ਕਿਸੇ ਵੀ ਚੌਂਕ ਦੇ ਵਿੱਚ ਚਾਰ ਲੱਗੇ ਨੇ, ਦੋ ਲੱਗੇ ਨੇ, ਉਹ ਸਾਰਾ ਡਾਟਾ ਇਕੱਠਾ ਕਰਕੇ POE switch ਲੱਗਦੀ ਹੈ ਇਹਦੇ ਵਿੱਚ ਇੱਕ, ਉਹ ਡਾਟਾ ਇਕੱਠਾ ਕਰਕੇ ਉਹਨੂੰ ਸਾਰਾ ਉਹ ਡਿਸ ਦੇ ਥਰੂ ਮਤਲਬ ਟਾਵਰ ਤੱਕ ਪਹੁੰਚਾਉਂਦਾ।
ਹਾਂ। ਅੱਛਾ, ਉੱਥੇ ਭੇਜਦਾ। ਠੀਕ ਆ।
ਹਾਂਜੀ ਹਾਂਜੀ, ਵਾਇਰਲੈਸਲੀ ਕਨੈਕਟ ਇਲੈਕਟ੍ਰੀਸਿਟੀ ਹਾਂਜੀ।
ਠੀਕ ਆ। ਠੀਕ ਆ। ਤੇ ਜਿਵੇਂ ਇਹ ਕਈ ਵਾਰੀ ਆਪਣੇ ਹੁਣ ਇਹਨੂੰ ਪਾਵਰ ਤੁਸੀਂ ਉੱਥੇ ਆਮ ਮੀਟਰ ਤੋਂ ਹੀ ਦੇ ਰਹੇ ਹੋ, ਹਨਾ, ਤੇ ਜੇ ਕਈ ਵਾਰੀ ਲਾਈਟ ਲੂਟ ਚਲੀ ਜਾਵੇ ਫਿਰ ਇਹ ਬੰਦ ਹੋ ਜਾਣਗੇ?
ਹਾਂਜੀ ਹਾਂਜੀ। ਵੈਸੇ ਤਾਂ ਹੁਣ ਕਿਉਂਕਿ ਕਹਿੰਦੇ ਨੇ ਵੀ ਹਰ ਡਿਸਟ੍ਰਿਕਟ ਦੇ ਵਿੱਚ 24 ਘੰਟੇ ਹੀ ਰਹੂਗੀ ਲਾਈਟ।
ਅੱਛਾ।
ਚਲੋ ਉਹ ਕੋਈ ਨਿੱਜੀ ਹੋ ਜਾਂਦਾ, ਕਈ ਵਾਰ ਘੱਟ ਵੱਧ ਲਾਈਟ ਹੁੰਦੀ ਆ, ਉਦੋਂ ਦਾ ਤਾਂ ਕੋਈ ਇਨਸੀਡੈਂਟ ਹੈ। ਫਿਲਹਾਲ ਤਾਂ ਇਹ ਹੈ ਨਾ, ਇਹ ਸ਼ੁਰੂਆਤ ਹੈ ਇੱਕ ਤਰ੍ਹਾਂ ਦੀ।
ਅੱਛਾ ਅੱਛਾ।
ਜਿਵੇਂ ਹੁਣ ਕਈ ਪਿੰਡਾਂ ਦੇ ਵਿੱਚ ਕਈ ਮੋੜ ਰਹਿ ਵੀ ਚੁੱਕੇ ਨੇ, ਸਾਰੇ ਪਿੰਡ ਪੂਰਾ ਪ੍ਰੋਪਰ ਨਹੀਂ ਕਵਰ ਹੁੰਦਾ।
ਹੂੰ ਹੂੰ ਹੂੰ। ਹਾਂ ਹਾਂ ਹਾਂ।
ਕਈ ਜਗ੍ਹਾ ਇਦਾਂ ਦੀ ਹੁੰਦੀਆਂ ਨੇ ਜਿੱਥੇ ਪਿੰਡਾਂ ਦੇ ਵਿੱਚੋਂ 6-6 ਸੜਕਾਂ ਐਗਜ਼ਿਟ ਐਂਡ ਐਂਟਰੈਂਸ ਪੁਆਇੰਟ ਹੁੰਦੇ ਨੇ ਜਿੰਨੇ, ਉਹਦੇ ਵਿੱਚ ਕਈ ਰਹਿ ਵੀ ਨੇ।
ਠੀਕ ਆ।
ਇਹ ਸ਼ੁਰੂਆਤ ਹੈ। ਸ਼ੁਰੂਆਤ ਦੇ ਵਿੱਚ ਇਹ ਆ ਵੀ ਜਿਹੜਾ ਮੇਨ ਵੱਡਾ ਖਰਚਾ ਉਹ ਕੰਪਲੀਟ ਹੋ ਗਿਆ, ਉਸ ਤੋਂ ਬਾਅਦ ਜਦੋਂ ਦੂਸਰੀ ਕੋਟੇਸ਼ਨ ਆਊਗੀ, ਤੀਸਰੀ ਕੋਟੇਸ਼ਨ ਆਊਗੀ, ਉਹਦੇ ਵਿੱਚ ਕੀ ਹੈ, ਹਾਂ, ਕੈਮਰੇ ਵੀ ਹੋਰ ਲੱਗ ਜਾਣਗੇ ਤੇ ਉਹਦੇ ਵਿੱਚ ਹੋ ਸਕਦਾ ਇਹ ਸੋਲਰ ਪ੍ਰੋਜੈਕਟ ਬਣ ਜੇ ਜਾਂ ਬੈਟਰੀ ਪ੍ਰੋਜੈਕਟ ਬਣ ਜੇ।
ਉਹ ਅਪਡੇਟ ਹੋਈ ਜਾਊਗਾ। ਹਾਂ ਹਾਂ ਠੀਕ ਠੀਕ
ਉਹਦੇ ਵਿੱਚ ਮਤਲਬ 2 ਦਿਨਾਂ ਦਾ ਜਾਂ 1 ਜਾਂ 2 ਦਿਨਾਂ ਦਾ ਉਹਦਾ ਬੈਟਰੀ ਬੈਕਅਪ ਹੋਵੇ, ਤਾਂ ਕਿ ਜੇ ਲਾਈਟ ਵੀ ਭੱਜ ਜੇ ਤਾਂ ਉਦੋਂ ਬਾਅਦ ਇਹ ਜਿਹੜਾ ਮਤਲਬ ਕੈਮਰਾ ਰੁਕੇ ਨਾ, ਕੈਮਰਾ ਰਿਕਾਰਡਿੰਗ ਕਰਨਾ ਨਾ ਬੰਦ ਕਰੇ।
ਠੀਕ ਠੀਕ ਆ।
ਹਾਂਜੀ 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 ਬਿਲਕੁਲ ਜੀ।
ਇੱਕ ਵਾਰੀ ਇਹ ਕੈਮਰੇ ਜ਼ਰੂਰ ਦਿਖਾ ਦੇ ਯਾਰ, ਇਹਦੀ ਕੀ ਕੁਆਲਿਟੀ ਆ ਹਨਾ, ਇਹ ਵੀ ਆਪਾਂ ਜ਼ਰੂਰ ਦੱਸ ਦਈਏ।
ਇਹ ਕੈਮਰਾ ਵੀਰੇ ਹੈਗਾ ਬ੍ਰਿਸਟੋ ਕੰਪਨੀ ਦਾ।
ਠੀਕ ਆ।
ਹਾਂਜੀ ਹਾਂਜੀ, ਜਿਹੜੀ ਸਾਡੀ ਕੰਪਨੀ ਅਪਰੂਵਡ ਹੈ ਸਰਕਾਰ ਵੱਲੋਂ, ਜਿਨ੍ਹਾਂ ਦਾ ਕੰਟਰੈਕਟ ਹੈ, ਬ੍ਰਿਸਟੋ ਕੰਪਨੀ ਹੈ।
ਠੀਕ ਆ।
ਠੀਕ ਹੈ, ਇਹ ਜਿਹੜਾ ਇਹ ਹੈ ਮਤਲਬ ਫੇਸ ਦੇਖ ਲਓ ਇਹਦਾ ਬਕਾਇਦਾ, ਇਹ 10 mm ਤੋਂ ਲੈ ਕੇ 40 mm ਤੱਕ ਲੈਂਜ ਆ।
ਅੱਛਾ।
ਇਹਨੂੰ ਕਹਿੰਦੇ ਨੇ ਵੇਰੀਫੋਕਲ ਲੈਂਜ, ਆਟੋਮੈਟਿਕਲੀ ਮੋਟਰਾਈਜ਼ਡ ਜ਼ੂਮ।
ਠੀਕ ਆ।
ਮਤਲਬ ਜਿਹੜਾ ਉੱਥੇ ਸਟੇਸ਼ਨ ਬਣਿਆ ਹੋਇਆ, ਹੱਬ ਬਣੀ ਹੋਈ ਹੈ, ਮੇਨ ਬੈੱਡ ਹੈ, ਉੱਥੇ ਤੁਸੀਂ ਇਸ ਕੈਮਰੇ ਨੂੰ ਜ਼ੂਮ ਕਰਕੇ ਵੀ ਦੇਖ ਸਕਦੇ ਹੋ, ਜ਼ੂਮ ਇਨ ਜ਼ੂਮ ਆਊਟ।
ਹਾਂ ਹਾਂਜੀ। ਠੀਕ ਆ।
ਕਹਿਣ ਦਾ ਮਤਲਬ ਇਹਦਾ 500 ਮੀਟਰ ਤੱਕ ਦਾ ਰੇਡੀਅਸ ਹੈ, 500 ਮੀਟਰ, ਹਾਂ, ਅੱਧਾ ਕਿਲੋਮੀਟਰ ਵਾਂਗੂ ਰੇਡੀਅਸ ਹੈ ਵੀ ਅੱਧਾ ਕਿਲੋਮੀਟਰ ਤੱਕ ਅਸੀਂ ਇਹਨੂੰ ਫੋਕਸ ਕਰ ਸਕਦੇ ਹਾਂ।
ਠੀਕ ਆ। ਅੱਧਾ ਕਿਲੋਮੀਟਰ ਹੈ ਨਾ। ਠੀਕ ਆ।
ਮੰਨ ਲਓ ਜੇ ਸਟ੍ਰੇਟ ਲਾਈਨ ਹੈ, ਬਿਲਕੁਲ ਸਿੱਧੀ ਆ, ਤਾਂ ਇਹਨੂੰ ਅਸੀਂ 500 ਮੀਟਰ ਤੱਕ ਫੋਕਸ ਕਰ ਦਾਂਗੇ।
ਹਾਂਜੀ। ਠੀਕ ਆ।
ਅਦਰਵਾਈਜ਼ ਕੋਈ ਮੋੜ ਹੈ ਜਾਂ 100 ਮੀਟਰ ਤੱਕ ਡਿਸਟੈਂਸ ਹੈ, ਤਾਂ ਉੱਥੇ ਜ਼ਿਆਦਾ ਮੋੜ ਹੈ, ਮਤਲਬ ਕਵਰ ਨਹੀਂ ਕਰ ਸਕਦਾ, ਤਾਂ ਇਹਨੂੰ ਅਸੀਂ 100 ਮੀਟਰ ਤੱਕ ਇਹਦਾ ਰੇਡੀਅਸ ਫਿਕਸ ਕਰਕੇ ਉਦੋਂ ਬਾਅਦ ਉਹਨੂੰ ਫਿਕਸ ਕਰ ਦਾਂਗੇ, ਉੱਥੇ ਤੱਕ ਦੀ ਰਿਕਾਰਡਿੰਗ ਕਰੀ ਜਾਊਗਾ।
ਹਾਂ ਹਾਂ। ਠੀਕ ਆ।
ਕਹਿਣ ਦਾ ਮਤਲਬ ਇਹਦੇ 'ਚ ਬੰਦਾ ਕੋਈ ਜਾਂਦਾ ਚੋਰੀ ਕਰਕੇ ਲੰਘ ਜਾਂਦਾ, ਤਾਂ ਉਹਦਾ ਗੱਡੀ ਦਾ ਨੰਬਰ ਜਾਂ ਮੋਟਰਸਾਈਕਲ ਦਾ ਨੰਬਰ ਜਾਂ ਕੁਝ ਵੀ, ਉਹ ਨੰਬਰ ਪਲੇਟ ਰੀਡ ਕਰਨ ਵਾਸਤੇ ਵੀ ਹੈ ਇਹ।
ਹਾਂ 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 ਹਾਂ। ਆਮ ਆਪਣੇ ਘਰਾਂ ਦੇ ਵਿੱਚ ਕੀ ਹੁੰਦਾ, ਜਿਹੜੇ ਆਪਾਂ ਨਾਰਮਲੀ ਹੁਣ ਤਾਂ ਬਹੁਤ ਕੈਮਰੇ ਲੱਗੇ ਹੋਏ ਆ ਨਾ ਲੋਕਾਂ ਦੇ, ਉਹਦੇ ਵਿੱਚ ਕੀ ਹੁੰਦਾ ਕਿ ਨੰਬਰ ਪਲੇਟ ਦਾ ਜਿਹੜਾ ਆਪਣਾ ਨੰਬਰ ਹੁੰਦਾ ਉਹ ਸਹੀ ਨਹੀਂ ਆਉਂਦਾ, ਕਿਉਂਕਿ ਉਹਤੇ ਰੋਸ਼ਨੀ ਜਿਹੀ ਪੈ ਜਾਂਦੀ ਆ, ਉਹ ਕਲੀਅਰ ਹੀ ਨਹੀਂ ਹੁੰਦੀ।
ਹਾਂਜੀ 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 ਹਾਂਜੀ
ਇਹ 'ਚ ਉਹ ਚੀਜ਼ ਤਾਂ ਨਹੀਂ ਹੁੰਦੀ।
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਸਪੈਸ਼ਲ ਕੈਮਰੇ ਨੇ, ਇਹ ਸਪੈਸ਼ਲ ਸੜਕਾਂ ਵਾਸਤੇ, ਜਿਵੇਂ ਮਤਲਬ ਇਹ ਪ੍ਰੋਜੈਕਟ ਦੇ ਸਪੈਸ਼ਲ ਬਣਾਏ ਹੋਏ ਕੈਮਰੇ ਨੇ ਇਹ।
ਠੀਕ ਆ। ਠੀਕ ਆ।
ਉਹ ਜਿਹੜੇ ਘਰਾਂ ਦੇ ਵਿੱਚ ਲੱਗ ਜਾਂਦੇ ਲੱਗਦੇ ਹੁੰਦੇ ਨੇ, ਉਹ 2 ਮੈਗਾਪਿਕਸਲ, 3 ਮੈਗਾਪਿਕਸਲ, 4 ਮੈਗਾਪਿਕਸਲ ਹੁੰਦੇ ਨੇ। ਉਹਨਾਂ ਵਿੱਚ ਫਰਕ ਇਹ ਹੁੰਦਾ ਕਿਉਂਕਿ ਉਹਨਾਂ ਦੇ ਲੈਂਜ ਜਿਹੜਾ ਹੁੰਦਾ ਉਹ 3.6 mm ਤੱਕ ਸੀਮਿਤ ਹੁੰਦਾ, ਜਾਂ 3.6 ਹੋ ਜਾਂ 4 ਹੋ ਜਾਂ 6.5 ਹੁੰਦਾ।
ਠੀਕ ਆ। ਠੀਕ ਆ।
ਇਹ ਜਿਹੜਾ ਇਹਦਾ ਲੈਂਜ ਹੈ, ਇਹ 10 mm ਤੋਂ ਲੈ ਕੇ 40 mm ਤੱਕ ਆ, 10 mm ਤੋਂ ਲੈ ਕੇ 40 mm ਤੱਕ ਲੈਂਜ ਆ।
ਠੀਕ ਆ।
ਤਾਂ ਕਰਕੇ ਇਹਦੀ ਕਲੈਰਿਟੀ ਬਹੁਤ ਜ਼ਿਆਦਾ ਬਿਹਤਰ ਹੈ ਉਹਨਾਂ ਨਾਲੋਂ, ਮਤਲਬ ਕਿਉਂਕਿ ਇਹਨਾਂ ਦੀ ਕੋਸਟ ਵੀ ਬਹੁਤ ਜ਼ਿਆਦਾ ਵੱਧ ਜਾਂਦੀ ਆ ਉਹਨਾਂ ਕੈਮਰੇ ਦੇ ਨਾਲੋਂ।
ਠੀਕ ਆ। ਕਿੰਨੇ ਕੁ ਦੀ ਹੋਊ ਇਹਦੀ ਕੀ ਕੋਸਟ ਕੀ ਇਹਦੀ?
ਅਪਰੋਕਸੀਮੇਟ 15 ਤੋਂ 20 ਹਜ਼ਾਰ ਰੁਪਏ ਤੱਕ ਦਾ ਇਹ ਇੱਕ ਕੈਮਰਾ ਹੁੰਦਾ ਜੀ।
ਇੱਕ ਕੈਮਰਾ।
ਹਾਂਜੀ ਹਾਂਜੀ।
ਠੀਕ ਆ।
ਜਦੋਂ ਆਪਾਂ ਇੰਸਟਾਲ ਕਰਦੇ ਹਾਂ ਸਾਰਾ ਇੰਸਟਰੂਮੈਂਟ ਲਾ ਕੇ, ਤਾਂ ਘੱਟ ਤੋਂ ਘੱਟ ਇੱਕ ਕੈਮਰੇ ਦੀ ਇੰਸਟਾਲੇਸ਼ਨ ਇਕੱਲੇ ਕੈਮਰੇ ਤੇ ਆਪਣੀ ਵਾਇਰਿੰਗ ਦੀ, ਹਾਂ, 25,000 ਰੁਪਏ 'ਚ ਕੋਸਟ ਪੈ ਜਾਂਦੀ ਹੈ ਇੱਕ ਕੈਮਰੇ ਦੀ ਇੰਸਟਾਲੇਸ਼ਨ।
ਵਾਇਰਿੰਗ ਵਗੈਰਾ ਸਾਰਾ ਕੁਛ।
ਬਾਕੀ ਜਿਹੜਾ ਇੰਸਟਰੂਮੈਂਟ ਆ, POE switch ਵਗੈਰਾ, ਡਿਸ ਵਗੈਰਾ, ਉਹ ਅਲੱਗ ਹੈ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਸੋ ਆਪਾਂ ਕਹਿ ਸਕਦੇ ਵੀ ਪਿੰਡ ਨੂੰ ਫਾਇਦਾ ਹੀ ਫਾਇਦਾ ਇਹ ਚੀਜ਼ ਦਾ ਹਨਾ।
ਬਿਲਕੁਲ ਵੀਰੇ, ਇਹ ਪਿੰਡ ਦੀ ਸੇਫਟੀ ਵਾਸਤੇ ਹੀ ਆ, ਜਿੰਨਾ ਵੀ ਕੰਮ ਹੈ ਇਹ ਸਾਰਾ ਪਿੰਡ ਦੀ ਸੇਫਟੀ ਵਾਸਤੇ ਆ।
ਠੀਕ ਆ। ਠੀਕ ਆ। ਸੋ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਤੁਸੀਂ ਇੰਨੀ ਜਿਹੜੀ ਇੰਪੋਰਟੈਂਟ ਜਾਣਕਾਰੀ ਸਾਨੂੰ ਦਿੱਤੀ ਆ। ਸੋ ਮਿੱਤਰੋ, ਬਾਈ ਦੇ ਮੁਤਾਬਕ ਇਹ ਕੈਮਰਿਆਂ ਦਾ ਪਿੰਡਾਂ ਨੂੰ ਫਾਇਦਾ ਹੀ ਫਾਇਦਾ, ਕਿਉਂਕਿ ਜੇ ਕੋਈ ਵੀ ਪਿੰਡ ਦੇ ਵਿੱਚ ਕੋਈ ਵਾਰਦਾਤ ਹੁੰਦੀ ਆ, ਆਪਾਂ ਆਰਾਮਦਾਰੀ ਨਾਲ ਜਿਹੜਾ ਕਿ ਆਪਣੇ ਪਿੰਡ ਦੇ ਸਰਪੰਚ ਨੂੰ ਲੈ ਕੇ ਇੱਕ ਜਿਵੇਂ ਸੈਂਟਰ ਬਣੂਗਾ ਪੰਜਾਂ ਛੇਆਂ ਪਿੰਡਾਂ ਦਾ, ਉੱਥੇ ਜਾ ਕੇ ਆਪਾਂ ਜਿਹੜਾ ਵੀਡੀਓ ਕਢਾ ਕੇ ਦੇਖ ਸਕਦੇ ਆ। ਤੇ ਬਾਕੀ ਹੋਰ ਇਦਾਂ ਦੀਆਂ ਇਨਫੋਰਮੇਟਿਵ ਵੀਡੀਓਜ਼ ਦੇ ਲਈ ਆਪਣਾ ਪੇਜ COUNTRYSIDE YOUTUBER ਜ਼ਰੂਰ ਫੋਲੋ ਕਰ ਲਿਓ।